ਫਗਵਾੜਾ ਦੇ ਪਿੰਡ ਮਾਣਕਾ ਵਿਖੇ ਬਾਬਾ ਸੋਨੂ ਤੇ ਉਸ ਦੀ ਪਤਨੀ ਅਤੇ ਸਾਲੀ ਪ੍ਰਿਆ ਵੱਲੋਂ ਸੋਸ਼ਲ ਮੀਡੀਆ ਤੇ ਗੰਭੀਰ ਆਰੋਪ ਲਾ ਦਿੱਤੇ ਹਨ, ਜਿਸ ਨਾਲ ਬਾਬਾ ਜੀ ਦੀ ਸੰਗਤ ਵਿੱਚ ਵੀ ਰੋਸ ਪਾਇਆ ਜਾ ਰਿਹਾ ਹੈ। ਬਾਬਾ ਸੋਨੂ ਨੇ ਸਾਰੇ ਆਰੋਪਾਂ ਦਾ ਖੰਡਨ PHAGWARA EXPRESS NEWS ਤੇ ਕੀਤਾ ਹੈ। ਬਾਬਾ ਜੀ ਨੇ ਕਿਹਾ ਕਿ ਇਹ ਸਾਰਾ ਮੇਰੀ ਪਤਨੀ ਤੇ ਸਾਲੀ ਨੇ ਪੈਸਿਆਂ ਕਰਕੇ ਡਰਾਮਾ ਕੀਤਾ ਹੈ ਤੇ ਮੇਰੇ ਤੇ ਜਨਾਨੀ ਰੱਖਣ ਤੇ ਗੰਭੀਰ ਆਰੋਪ ਲਾ ਦਿੱਤੇ। ਜੇ ਮੈਂ ਇਨਾ ਹੀ ਗਲਤ ਸੀ, ਮੈਂ ਜਨਾਨੀਆਂ ਰੱਖੀਆਂ ਸੀ, ਤਾਂ ਮੇਰੀ ਸਾਲੀ ਪ੍ਰਿਆ ਮੇਰੇ ਉੱਪਰੋਂ ਪ੍ਰੋਗਰਾਮ ਤੇ ਲੱਖਾਂ ਰੁਪਏ ਕਿਉਂ ਸੁੱਟ ਰਹੀ ਹੈ? ਤੁਹਾਨੂੰ ਦਿਖਾਉਂਦੇ ਆ ਵੀਡੀਓ ਜਿਸ ਵਿੱਚ ਬਾਬੇ ਤੇ ਸਾਲੀ ਪ੍ਰਿਆ ਬਾਬੇ ਉੱਪਰੋਂ ਪੈਸੇ ਸੁੱਟ ਰਹੀ ਹੈ। ਦੇਖੋ ਵੀਡੀਓ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਹਾਂਜੀ ਬਾਬਾ ਜੀ, ਜਿਹੜੇ ਤੁਹਾਡੇ ਸਿਵਲ ਹਸਪੀਟਲ 'ਚ ਤੁਹਾਡੀ ਵਾਈਫ ਨੇ ਆਰੋਪ ਲਾਏ ਆ, ਉਹ ਮਾਮਲਾ ਕੀ ਹੈਗਾ?
ਮਾਮਲਾ ਤਾਂ ਪੈਸਿਆਂ ਦਾ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਆਪਣੇ ਜੈ ਬਾਬਿਆਂ ਦੀ, ਜੈ ਦਾਤਿਆਂ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਉਹ ਜਿਹੜਾ ਮਾਮਲਾ ਸੀਗਾ ਜੀ, ਉਹ ਪੈਸਿਆਂ ਦੇ ਚੱਕਰ 'ਚ ਸੀਗਾ। ਮੈਂ ਅੱਠ ਲੱਖ ਉਣੰਜਾ ਹਜ਼ਾਰ ਰੁਪਈਆ ਉਹਨੂੰ ਫੜਾਇਆ ਸੀਗਾ। ਇੱਕ ਟਰੈਕਟਰ ਵੇਚਿਆ ਮੈਂ ਸਾਢੇ ਸੱਤ ਲੱਖ ਦਾ ਵੇਚਿਆ ਸੀ, ਉਹਦੇ ਵਿੱਚੋਂ ਮੈਂ ਡੇਢ ਲੱਖ ਰੁਪਈਆ ਆਲਰੇਡੀ ਖਰਚਿਆ।
ਹੂੰ ਹੂੰ ਹੂੰ
ਚਲੋ ਮੈਂ ਉਸ ਚੀਜ਼ ਦੀ ਸਹੁੰ ਨਹੀਂ ਖਾਂਦਾ ਹੈ ਨਾ। ਅਤੇ ਇੱਕ ਮੈਂ ਵੇਚੀ ਸੀ ਟਰਾਲੀ ਢਾਈ ਲੱਖ ਦੀ, ਅਤੇ ਉਹਦੇ ਵਿੱਚੋਂ ਮੈਂ ਹਜ਼ਾਰ ਰੁਪਈਆ ਉਹਨਾਂ ਨੂੰ ਛੱਡਿਆ ਸੀਗਾ, ਦੋ ਲੱਖ ਉਣੰਜਾ ਹਜ਼ਾਰ ਰੁਪਈਆ ਉਹ ਸੀਗਾ ਜੀ।
ਹੂੰ
ਇਹ ਪੈਸਿਆਂ ਨੂੰ ਲੈ ਦੇ ਕੇ ਉੱਥੇ ਪਿੱਛੇ ਲੰਗਰ ਹਾਲ ਬਣਨਾ ਸੀਗਾ, ਉਹਨੂੰ ਮੈਂ ਕਿਹਾ ਵੀ ਪੈਸੇ ਸਾਂਭ ਕੇ ਰੱਖੀ, ਉਹਦੇ ਪਿੱਲਰ ਕੱਢਣੇ ਸੀਗੇ।
ਅੱਛਾ।
ਅਤੇ ਉਹ ਜੇ ਸੀ ਬੀ ਵਾਲਾ ਮੁੰਡਾ ਆ ਗਿਆ, ਉਹ ਕਹਿੰਦਾ ਬਾਬਾ ਜੀ ਜੋ ਕਰਾਉਣਾ ਕਰਾ ਲਾ ਵੀ ਮੈਂ ਆਇਆ ਹੈ ਨਾ।
ਹੂੰ
ਮੈਂ ਇਹਨੂੰ ਕਿਹਾ ਵੀ ਚੱਲ ਨਾਲ ਸਰੀਆ ਵੀ ਲੈ ਆਨੇ, ਪਿੱਲਰ ਭਾਰੇ ਹੋ ਗਏ, ਪਸ਼ੂਆਂ ਨੇ ਫੇਰ ਲੰਘ ਲੰਘ ਕੇ ਪੂਰ ਦੇਣੇ ਆ।
ਹੂੰ
ਉਹ ਜਦੋਂ ਇਹ ਤੋਂ ਪੈਸੇ ਮੰਗੇ ਤਾਂ ਇਹ ਕਹਿੰਦੀ ਮੇਰੇ ਕੋਲ ਹੈ ਨਹੀਂ। ਉਹਦੇ ਵਿੱਚ ਚਲੋ ਵਿਵਾਦ ਵੀ ਹੋਇਆ, ਐਵੇਂ ਹੋ ਜਾਂਦਾ, ਤੁਹਾਨੂੰ ਪਤਾ ਇੱਥੇ ਰੁਪਈਆ ਗੁਆਚਾ ਬੰਦਾ ਸਾਰੀ ਦਿਹਾੜੀ ਦਸ ਰੁਪਈਏ ਗੁਆਚੇ ਲੱਭਦਾ ਰਹਿੰਦਾ, ਤਾਂ ਹੁਣ ਪ- ਪੈਸੇ ਦੇਖ ਲਾ ਵੀ ਸਾਢੇ ਅੱਠ ਲੱਖ ਰੁਪਈਆ ਬਣਦਾ। ਉਹਦੇ ਵਿੱਚ ਕੀ ਹੋਇਆ, ਇੱਕ ਸਾਡੀ ਕੋਰਟ ਤਰੀਕ ਸੀਗੀ ਸ਼ੁੱਕਰਵਾਰ, ਮੈਂ ਪਹਿਲਾਂ ਰਾਜੀਨਾਮੇ ਹੋਏ, ਪਹਿਲਾਂ ਸਾਡਾ ਕੇਸ ਚੱਲ ਹਟਿਆ ਜੀ।
ਹੂੰ
ਜਦੋਂ ਰਾਜੀਨਾਮੇ ਹੋ ਹਟੇ ਤਾਂ ਇਹਨੇ ਕੀ ਕੀਤਾ, ਮੈਂ ਇਹਨੂੰ ਕਿਹਾ ਵੀ ਤੈਨੂੰ ਜੱਜ ਸਾਹਿਬ ਮੂਹਰੇ ਪੇਸ਼ ਹੋਣ ਪੈਣਾ, ਵੀ ਸਾਡੇ ਕਿਹੜਾ ਘਰ ਦਾ ਕਾਨੂੰਨ ਆ ਆਪਣੇ।
ਹੂੰ
ਉਹ ਇਹ ਕਹਿੰਦੀ ਬਈ ਮੈਂ ਨਹੀਂ ਜਾਣਾ, ਮੇਰੀ ਜੁੱਤੀ ਜਾਂਦੀ ਐ, ਇੱਦਾਂ ਇੱਦਾਂ ਬੋਲਣ ਲੱਗ ਪਈ। ਮੈਂ ਕਿਹਾ ਚੱਲ ਨਹੀਂ ਜਾਣਾ ਤੇਰੀ ਮਰਜ਼ੀ ਹੈ ਨਾ। ਕਿ ਉਹਦਾ ਡੈਡੀ ਰਾਜੀਨਾਮੇ ਕਰਾ ਗਿਆ ਸੀਗਾ, ਚਲੋ ਸਾਡਾ ਵੀ ਡੈਡੀ ਸੀਗਾ ਸਹੁਰਾ ਸਾਹਿਬ, ਇਹ ਨਹੀਂ ਗੱਲ ਹੈਗੀ, ਸਾਰੇ ਵਧੀਆ ਸੀ।
ਹੂੰ
ਉਹ ਮੈਂ ਉਹਦੀ ਗੱਲ ਨਹੀਂ ਮੋੜੀ। ਇਹ ਕਹਿੰਦੀ ਇਹਨੂੰ ਸਹੁਰੀ ਗਈ ਆ, ਚਲੋ ਮੇਰੀ ਸਹੁਰੀ ਗਈ ਉਹ ਰੱਖ ਲਓ, ਕਿਸੇ ਦੀ ਰੱਖ ਲਓ, ਆਪਾਂ ਕਾਹਨੂੰ ਕਹਿਣਾ ਵੀ ਮੈਂ ਚੰਗਾ ਜਾਂ ਉਹ ਚੰਗੇ ਨਾ। ਉਹਦੇ ਵਿੱਚ ਮੈਂ ਗਲਤ ਸੀ ਜਾਂ ਇਹ ਗਲਤ ਸੀ, ਉਹ ਮਾਲਕ ਜਾਣਦਾ। ਕਿਸੇ ਦੇ ਕਹਿਣਾ ਕੋਈ ਸਹੀ ਨਹੀਂ ਹੁੰਦਾ, ਕੋਈ ਗਲਤ ਨਹੀਂ ਹੁੰਦਾ। ਉਸ ਚੀਜ਼ ਦੇ ਵਿੱਚ ਇਹਨੇ ਕੀ ਕੀਤਾ, ਆਹ ਹੁਣ ਜਿਹੜਾ ਝਗੜਾ ਹੋਇਆ ਇਹ ਇੱਥੋਂ ਸ਼ੁੱਕਰਵਾਰ ਤਰੀਕ ਸੀ ਤਾਂ ਸ਼ਨੀਵਾਰ ਇਹਨੂੰ ਕਿਹਾ ਵੀ ਖਰਿਆ ਕੀ ਹੋ ਜਾਣਾ, ਤਾਂ ਉਹਦਾ ਆਲਰੇਡੀ ਰਾਜੀਨਾਮੇ ਹੋਏ ਆ। ਸ਼ਨੀਵਾਰ ਨੂੰ ਇਹਨੇ ਪੈਸੇ ਜਾ ਕੇ ਸੇਫ ਕਰ ਦਿੱਤੇ ਜੀ ਆਪਣੇ, ਪਤਾ ਨਹੀਂ ਕੀ ਕੀਤੇ ਨੇ ਕੀ ਨਹੀਂ। ਮੈਨੂੰ ਸ਼ਨੀਵਾਰ ਜਦ ਕਿ ਵੀਰਵਾਰ ਇੱਕੋ ਹੈਗੇ ਸੀ, ਰਾਤ ਨੂੰ ਮੈਂ ਦੇਖਿਆ ਵੀਰਵਾਰ ਪੈਸੇ ਆਪਣੇ। ਸ਼ਨੀਵਾਰ ਮੈਨੂੰ ਇਹਨੂੰ ਮੈਂ ਪੁੱਛਿਆ, ਮੈਂ ਗਿਆ ਸੀ ਪਸ਼ੂ ਲੈਣ, ਮੈਨੂੰ ਕਈ ਵਾਰ ਕਾਫੀ ਟਾਈਮ ਲੱਗ ਜਾਂਦਾ, ਚਲੋ ਕੰਮ ਪੈ ਜਾਂਦੇ ਡੇਰੇ ਦੇ ਕੰਮ ਚੱਲਦਾ।
ਇਹਨੂੰ ਫਿਰ ਐਤਵਾਰ ਨੂੰ ਮੈਂ ਸਵੇਰੇ ਜਦੋਂ ਪੁੱਛਿਆ, ਮੈਂ ਕਿਹਾ ਵੀ ਪੈਸੇ ਲਿਆ ਸਰੀਆ ਲੈਣਾ, ਤਾਂ ਉੱਥੋਂ ਤੂੰ ਤੂੰ ਮੈਂ ਮੈਂ ਹੋ ਗਏ। ਚਲੋ ਮੈਂ ਨਹੀਂ ਕਹਿੰਦਾ, ਇਹਦੇ ਡਿੱਗੀ ਆ ਇਹ ਬ- ਇਹਦੇ ਵਿੱਚ ਰਸੋਈ ਚੋਂ ਕਾੜਾ ਹੀ ਡੁੱਲਿਆ ਪਸ਼ੂਆਂ ਦਾ, ਉਹਦੇ ਉੱਤੇ ਤਿਲਕ ਕੇ ਦੋ ਵਾਰੀ ਡਿੱਗੀ ਆ ਇਹ। ਸੋ ਸੱਟ ਲੱਗ ਗਈ, ਕਿਸੇ ਤਰੀਕੇ ਨਾਲ ਵੀ ਲੱਗ ਗਈ। ਇੰਨਾ ਸਬਰ ਕਰਨਾ ਬਹੁਤ ਔਖਾ ਪੈਸਿਆਂ ਦਾ ਭਾਜੀ। ਉਹਦੇ ਵਿੱਚ ਫਿਰ ਕੀ ਕੀਤਾ, ਉੱਥੇ ਅਸੀਂ ਹਸਪੀਟਲ ਚਲ ਗਏ ਆਪਣੇ ਉਹ ਅ, ਥਾਣੇ ਚਲ। ਮੈਨੂੰ ਉੱਥੋਂ ਫੋਨ ਆਇਆ ਕਿਸੇ ਦਾ, ਗੁੱਡੀ ਦਾ, ਉਹ ਕਹਿੰਦੀ ਬਾਬਾ ਜੀ ਵੀ ਤੁਹਾਡੇ ਘਰ ਵਾਲੀ ਤਾਂ, ਇਹ ਕਹਿੰਦੀ ਮੈਂ ਪੈਸੇ ਲੈ ਕੇ ਆਉਣੀ ਆ, ਉੱਥੋਂ ਫੋਨ ਆਇਆ, ਕਹਿੰਦੀ ਤੁਹਾਡੇ ਘਰ ਵਾਲੀ ਤਾਂ ਐਮ ਆਰ ਆਰ ਕਟਾ ਦਿੱਤੀ ਤੁਹਾਡੇ ਤੇ। ਮੈਂ ਕਿਹਾ ਕਾਹਦੀ, ਸਾਡੀ ਤਾਂ ਕੋਈ ਐਡੀ ਕੋਈ ਗੱਲ ਹੀ ਨਹੀਂ ਹੋਈ, ਕੋਈ ਐਡਾ ਮੈਟਰ ਨਹੀਂ ਹੋਇਆ। ਕਹਿੰਦੀ ਆਪਣੇ, ਮੈਂ ਕਿਹਾ ਅੱਛਾ ਜੀ, ਚਲੋ ਜੀ। ਅਸੀਂ ਥਾਣੇ ਗਏ ਪਹਿਲਾਂ, ਉੱਥੇ ਆਪਾਂ ਰਿਪੋਰਟ ਲਿਖਾਈ ਵੀ ਸਾਡਾ ਇੱਦਾਂ ਦਾ ਨੁਕਸਾਨ ਹੋ ਗਿਆ ਆਪਣੇ, ਸਾਨੂੰ ਇਸ ਗੱਲ ਦਾ ਨਹੀਂ ਸੀ ਐਡਮਿਟ ਹੋ ਗਏ ਜਾਂ ਕਿੱਦਾਂ, ਉਹ ਮਾਲਕ ਨੂੰ ਪਤਾ ਜਿਹੜਾ ਸਹੀ ਆ। ਜੇ ਮੇਰੇ ਤੇ ਗਲਤ ਹੋ ਤਾਂ ਮੇਰੇ ਤੇ ਕਾਰਵਾਈ ਹੋ ਜਾਵੇ, ਜੇ ਉਹ ਆ ਤਾਂ ਉੱਤੇ ਹੋ ਜਾਵੇ। ਮੈਂ ਇਹ ਚੀਜ਼ ਨੂੰ ਮੈਂ ਨਹੀਂ ਕਹਿੰਦਾ ਵੀ ਮੈਂ ਸਹੀ ਆ, ਜਿਹੜਾ ਜਿਹਨੂੰ ਸਹੀ ਲੱਗੂਗਾ ਉਹਨਾਂ ਨੂੰ ਆਪੇ ਕਰ ਦੋਗੇ ਉਹ। ਇਹਨ ਕੀ ਕੀਤਾ, ਉੱਥੇ ਗਿਆ ਤੇ ਜਦੋਂ ਅਸੀਂ ਥਾਣੇ ਗਏ ਤਾਂ ਉੱਥੇ ਆਪਣੇ ਉਹ ਕਹਿੰਦੇ ਤੁਸੀਂ ਇੱਦਾਂ ਕਰੋ, ਸਿਵਲ ਹਸਪੀਟਲ ਚੱਲ ਜਾਓ। ਅਹ ਬਾਬਾ ਜੀ ਕਹਿੰਦੇ ਕਿਆ ਨੂੰ ਝਗੜਾ ਵਧਾਉਣਾ, ਕਹਿੰਦੇ ਤੁਸੀਂ ਮਨਾਓ ਉਹਨੂੰ ਆਪਣੇ ਘਰ ਵਾਲੀ ਨੂੰ, ਜਿੱਦਾਂ ਆਪਾਂ ਵਧੀਆ ਅਫਸਰ ਸੀਗੇ ਵਿਚਾਰੇ। ਮੈਂ ਕਿਹਾ ਠੀਕ ਹੈ ਭਾਜੀ, ਚੱਲ ਜਾਂਦੇ ਹਾਂ। ਤੇ ਉਹ ਵਕੀਲ ਸਾਹਿਬ ਵੀ ਸਾਹਿਬ ਵੀ ਸਾਡੇ ਇੱਦਾਂ ਹੀ ਗਿਆ। ਤੇ ਚਲੋ ਮੇਰੇ ਨਾਲ ਬਾਬਾ ਜੀ ਸੀਗੇ, ਤਾਂ ਉੱਧਰ ਬਾਬਿਆਂ ਦਾ ਫੋਨ ਆਇਆ, ਕਹਿੰਦੇ ਤੂੰ ਲੈ ਕੇ ਆ ਨਿਆਣਿਆਂ ਨੂੰ, ਛੱਡ ਕਾਹਨੂੰ ਕਾਹਦੇ ਪੈਸੇ ਪੂਸਿਆਂ ਨੂੰ ਛੱਡੋ, ਕਹਿੰਦੇ ਹੋ ਜਾਊਗਾ ਸਭ ਕੁਛ। ਫਿਰ ਉਹਨ ਕੀ ਕੀਤਾ, ਫਿਰ ਕੀ ਹੋਇਆ ਆਪਣੇ, ਚਲੋ ਅਸੀਂ ਉੱਥੇ ਜਦੋਂ ਚਲ ਗਏ ਤੇ ਉਹਨੇ ਇਹ ਰਾਤ ਆਉਂਦਿਆਂ ਨੂੰ ਟੱਕਰ ਪਈ ਮੋਹਰੇ ਆ ਮੇਰੀ ਸਾਲੀ, ਜਿਹੜੀ ਕਹਿੰਦੀ ਕੰਗਣਾ ਰੋਤ ਵਰਗੀ ਆ ਮੈਂ, ਪਤਾ ਨਹੀਂ ਰੋਤ ਕੰਗਣਾ ਕਿਹੜੀ ਕਹਿੰਦੀ ਮੈਨੂੰ ਕਹੋ।
ਹੂੰ
ਉਹਨ ਕੀ ਕੀਤਾ ਆਪਣੇ ਸਾਡੇ ਤੇ ਐਲੀਗੇਸ਼ਨ ਹੈ ਜੀ ਰਾਮ ਰਹੀਮ ਫਲਾਨਾ।
ਹੂੰ
ਮੈਂ ਚਲੋ ਮੈਨੂੰ ਇਹ ਰਾਮ ਰਹੀਮ ਕਹਿੰਦੀ ਕੁਛ ਕਹਿੰਦੀ ਆ, ਸਾਰੀ ਦੁਨੀਆ ਨੂੰ ਪਤਾ। ਜੇ ਮੈਂ ਅੱਜ ਤੱਕ ਕਿਸੇ ਧੀ ਭੈਣ ਆ ਮੇਰੀ ਕਿਸੇ ਦੀ ਕੋਈ ਰਿਕਾਰਡਿੰਗ ਆ, ਫੋਟੋ ਆ, ਤਾਂ ਮੈਂ ਕਹਿਣੇ ਵਾਲੇ ਦੀ ਜੁੱਤੀ 'ਚ ਪਾਣੀ ਪੀਂਦਾ, ਜਿੰਨੀ ਦੁਨੀਆ ਮੇਰੀ ਵੀਡੀਓ ਦੇਖੂਗੀ। ਠੀਕ ਆ, ਹੁਣ ਮੈਂ ਡੇਰੇ ਤੇ ਨਹੀਂ ਬੈਠੂੰਗਾ, ਆਪਣੇ ਘਰ ਕੰਮ ਕਰੂੰਗਾ। ਮੈਨੂੰ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਵੀ ਮੈਂ ਇੱਥੇ ਪੱਕਾ ਰਵਾਂ। ਮੈਂ ਕੋਈ ਝੰਡਾ ਗੱਡਿਆ, ਮੈਂ ਕੋਈ ਕਬਜ਼ਾ ਨਹੀਂ ਕੀਤਾ, ਮੈਨੂੰ ਕੋਈ ਨਹੀਂ, ਆਪਣੀ ਮੇਰੇ ਕੋਲ ਜ਼ਮੀਨ ਹੈਗੀ, ਜਦੋਂ ਮਰਜ਼ੀ ਮੈਂ ਆਪਣੀ ਜ਼ਮੀਨ 'ਚ ਡੇਰਾ ਬਣਾਉਂਗਾ। ਠੀਕ ਹੈ ਜੀ, ਬਣਾਉਂਗਾ ਵੀ ਰਾਮ ਮੰਦਰ, ਮੈਨੂੰ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਨੂੰ ਕੋਈ ਪਿੰਡ ਦੇ ਬੰਦੇ ਨੇ ਨਹੀਂ ਕੋਈ ਕੁਛ ਕਿਹਾ, ਕਿਸੇ ਨੇ ਬਾਹਰਲੇ ਨਹੀਂ ਕਿਹਾ, ਚਲੋ ਸਾਰੇ ਵਧੀਆ ਹੀ ਆ ਇੱਥੇ।
ਇਹ ਜਿਹੜੇ ਆਰੋਪ ਲਾ ਰਹੀ, ਪੈਸੇ ਕਰਕੇ ਲਾ ਰਹੀ ਵੀ ਤੁਹਾਡੇ ਤੇ?
ਸਾਰੇ ਪੈਸੇ ਕਰਕੇ ਆਰੋਪ ਹੋਏ ਜੀ। ਇਹਨ ਮੇਰੀ ਸਾਲੀ ਨੇ ਉੱਥੇ ਛਿੰਝ ਪਾ ਲਈ, ਸਾਡੀ ਗੱਡੀ ਤੇ ਭੰਨਣ ਤੱਕ ਪਈ। ਮੈਨੂੰ ਉੱਥੇ ਬੰਦੇ ਅਫਸਰ ਖੜੇ ਪੁਲਿਸ ਪੁਲਿਸ ਮੈਂ ਕਹਿੰਦੇ ਬਾਬਾ ਜੀ ਵੀ ਤੁਸੀਂ ਬੋਲਣਾ। ਮੈਂ ਅਸੀਂ ਕੋਈ ਬੋਲੇ ਹੀ ਨਹੀਂ, ਨਾ ਮੈਂ ਇਹਨੂੰ ਕਦੀ ਮਾੜਾ ਕਿਹਾ, ਮੈਂ ਇਹਨੂੰ ਮੱਥਾ ਹੀ ਟੇਕਿਆ। ਚਲੋ ਮੈਂ ਕੁਛ ਵੀ ਆ, ਛੋਟੀ ਆ ਚਾਹੇ ਬੜੀ ਆ, ਇਹਨੂੰ ਮੱਥਾ ਤੱਕ ਟੇਕ ਦਿੰਦਾ ਮੈਂ ਬਾਬਿਆਂ ਦੀ ਸਹੁੰ ਖਾ ਕੇ ਨਾ। ਇਹਨੇ ਚਲੋ ਜੋ ਵੀ ਬੋਲਿਆ ਸਭ ਕੁਛ ਕਹਿੰਦੀ ਰਾਮ ਰਹੀਮ ਆ ਫਲਾਨਾ। ਮੈਂ ਤੁਹਾਡੇ ਹੁਣ ਫੋਨ ਤੇ ਵੀਡੀਓ ਪਾਉਂਗਾ, ਜੇ ਮੈਂ ਰਾਮ ਰਹੀਮ ਆ, ਮੈਂ ਗਲਤ ਆ, ਮੈਂ ਆ ਮੈਂ ਜਨਾਨੀਆਂ ਰੱਖਦਾ ਤਾਂ ਮੇਰੇ ਦੋ ਲੱਖ ਛੱਬੀ ਹਜ਼ਾਰ ਰੁਪਈਆ ਮੇਰੇ ਤੋਂ ਦੀ ਕਿਉਂ ਸੁੱਟ ਕੇ ਗਈ, ਮੇਰੇ ਸਿਰ ਦੇ ਉੱਤੇ ਦੀ ਬਾਹਰ ਗਿਆ। ਮੈਂ ਤੁਹਾਨੂੰ ਵੀਡੀਓ ਤੁਸੀਂ ਨਾਲ ਚਲਾਉਂਗੇ, ਤੁਹਾਨੂੰ ਪਤਾ ਲੱਗ ਜਾਣਾ। ਹਾਂਜੀ, ਇਹ ਸਭ ਪੈਸੇ ਕਰਕੇ ਡਰਾਮਾ ਹੋਇਆ ਜੀ। ਸਾਨੂੰ ਇਸ ਗੱਲ ਦਾ ਕੋਈ ਨਹੀਂ, ਸਾਨੂੰ ਕੋਈ ਚੰਗਾ ਕਵੇ ਕੋਈ ਮਾੜਾ ਕਵੇ, ਉਹ ਮਾਲਕ ਦੇ ਹੱਥ ਵੱਸ ਆ। ਜਿਹਨੂੰ ਚੰਗਾ ਲੱਗੂਗਾ ਮੈਨੂੰ ਚੰਗਾ ਕਹੂਗਾ, ਜਿਹੜਾ ਮੈਨੂੰ ਮਾੜਾ ਕਹੂਗਾ ਉਹ ਉਹਦੀ ਆਪਣੀ ਸੋਚ ਆ। ਮੈਂ ਕਿਸੇ ਨੂੰ ਨਹੀਂ ਕਹਿੰਦਾ ਮੈਨੂੰ ਚੰਗਾ ਕਹੋ, ਮੈਂ ਕਿਸੇ ਨੂੰ ਕਹਿੰਦਾ ਮੇਰੇ ਕੋਲ ਆਓ, ਮੈਂ ਕਿਸੇ ਨੂੰ ਕਹਿੰਦਾ ਮੈਨੂੰ ਪੈਸੇ ਚਾੜੋ। ਇਹ ਕਹਿੰਦੀ ਤੈਨੂੰ ਬਾਹਰੋਂ ਪੈਸੇ ਆਉਂਦੇ ਤਾਂ ਦੁਆ ਆਉਂਦੇ ਆ, ਉਹ ਤਾਂ ਜਿਹਨੂੰ ਛੱਡਦਾ ਉਹ ਤਾਂ ਮੈਨੂੰ ਹੁਣ ਵੀ ਪਾਇਆ ਮੁੰਡਿਆਂ ਨੇ। ਜੋ ਉਹਨਾਂ ਰੌਲੇ ਦਾ ਪਤਾ ਲੱਗਾ, ਉਹ ਕਹਿੰਦੇ ਬਾਬਾ ਜੀ ਆਪਾਂ ਤੁਹਾਡੇ ਨਾਲ ਖੜ੍ਹੇ ਹਾਂ, ਜਿੱਥੇ ਚੀਜ਼ ਦੀ ਲੋੜ ਆ ਜਾਂ ਕਿੱਦਾਂ, ਪਰ ਮੈਂ ਇਸ ਮਸਲੇ 'ਚ ਕਿਸੇ ਤੋਂ ਪੈਸਾ ਨਹੀਂ ਮੰਗਾਊਂਗਾ, ਨਾ ਮੈਨੂੰ ਲੋੜ ਆ, ਨਾ ਮੈਂ ਕਿਸੇ ਦਾ ਦੁਆ ਚੁਕਾਉਂਦੇ ਆ ਜੀ।
ਆਉਂਦੇ ਤੋਂ ਖੜੋ ਉੱਥੇ ਥਾਣੇ 'ਚ ਤੁਸੀਂ। ਤੇ ਉਹਨ ਕੀ ਕਿਹਾ ਫਿਰ? ਹੁਣ ਤੁਸੀਂ ਆਹ ਦੇਖੋ ਵੀ ਇਹ ਜਿਹੜੀ ਮੇਰੇ ਤੇ ਰੋਪ ਲਾਉਂਦੀ ਮੇਰੀ ਸਾਲੀ, ਮੈਂ ਉਹਨੂੰ ਮਾੜਾ ਨਹੀਂ ਕਹਿੰਦਾ, ਚਲੋ ਦੁਆ ਵੀ ਇਹ ਤੋਂ ਇੰਨੇ ਪੈਸੇ ਕਿੱਥੋਂ ਆਉਂਦੇ ਆ? ਜੇ ਇਹਨੂੰ ਦੱਸਦੇ ਵੀ ਵੀ ਇੰਨੇ ਪੈਸੇ ਕਿੱਥੋਂ ਆਉਂਦੇ ਆ, ਇਹਦਾ ਕੀ ਬਿਜ਼ਨਸ ਆ, ਤਾਂ ਮੇਰੇ ਮੈਂ ਗਲਤ ਹਾਂ। ਜੇ ਨਹੀਂ ਦੱਸੂਗੀ ਤਾਂ ਫਿਰ ਤੁਸੀਂ ਦੱਸੋ ਕੌਣ ਗਲਤ ਆ। ਮੈਂ ਇਹਨੂੰ ਗਲਤ ਨਹੀਂ ਕਹਿੰਦਾ। ਮੇਰੀ ਨਾਲ ਵੀਡੀਓ ਇਹਦੇ ਚਲਾਇਓ। ਆ ਦੇਖੋ, ਦੋ ਲੱਖ ਛੱਬੀ ਹਜ਼ਾਰ ਰੁਪਇਆ, ਪੰਜ ਪੰਜ ਸੌ ਦੇ ਨੋਟ ਫਿਰ ਝੋਲੇ ਦੇ ਵਿੱਚੋਂ ਕੱਢ ਕੇ ਲੋਕਾਂ ਦਾ ਕਹਿੰਦੇ ਤੁਸੀਂ ਬਾਬੇ ਦੇ ਪੈਸੇ ਛੱਡਦੇ। ਬਾਈ, ਜਿਹਦਾ ਜਿਹਦਾ ਕੋਈ ਮੈਨੂੰ ਚਾਹਣੇ ਵਾਲਾ, ਜਿਹਦਾ ਕੋਈ ਇੱਥੋਂ ਕੰਮ ਮੇਰੇ ਥਰੂ ਬਣ ਗਿਆ, ਬਾਬਿਆਂ ਥਰੂ ਬਣ ਗਿਆ, ਮੈਂ ਕੁਛ ਨਹੀਂ, ਜ਼ੀਰੋ ਹੀ ਕਰਨੇ ਵਾਲੇ ਬਾਬੇ ਆ। ਉਹ ਤਾਂ ਮੇਰੇ ਤੇ ਸੱਟਣੇ ਹੀ ਆ। ਉਹ ਤਾਂ ਮੈਨੂੰ ਜੋ ਚਾਹਣਾ ਚਾਹਣਾ, ਮੈਂ ਕਿਸੇ ਨੂੰ ਨਹੀਂ ਕਹਿੰਦਾ ਮੈਨੂੰ ਕੋਈ ਚਾੜੋ, ਨਾ ਮੈਨੂੰ ਕਿਸੇ ਕੀ ਚੀਜ਼ ਦੀ ਭੁੱਖ ਆ। ਮੈਂ ਆਪਣਾ ਬਾਈ ਪਸ਼ੂਆਂ ਦਾ ਕੰਮ ਕਰਦਾ, ਆਪਣੇ ਟਰੈਕਟਰ ਟਰਾਲੀਆਂ ਲਿਆ ਕੇ ਵੇਚਦਾ, ਸਾਰੀ ਦੁਨੀਆ ਨੂੰ ਪਤਾ। ਮੇਰੇ ਜਿੰਨੇ ਪਸ਼ੂ, ਕੋਈ ਮੈਂ ਨਹੀਂ ਕਹਿੰਦਾ ਮੈਂ ਕੰਨ ਫੜ ਕੇ ਨਾ ਮੇਰੇ ਵਪਾਰੀ ਵੇਚਦਾ ਹੋਵੇ, ਘਾਟੇ ਹੋਣ ਵਾਧੇ ਹੋਣ, ਮੇਰਾ ਸਰਕਲ ਬਿਲਕੁਲ ਵਧੀਆ ਚੱਲਦਾ। ਔਰ ਆਲਰੇਡੀ ਮੈਂ ਸਾਰਾ ਕੰਮ ਕਰਕੇ ਡੇਰਾ ਬਣਾਇਆ। ਮੈਨੂੰ ਕੋਈ ਇਹ ਬੰਦਾ ਨਹੀਂ ਕਹਿ ਸਕਦਾ ਇਸ ਬੰਦੇ ਨੇ ਬੇਲੀਆਂ ਖਾਧੀਆਂ ਜਾਂ ਜਿਸ ਬੰਦੇ ਦਾ ਕੋਈ ਅਕਾਊਂਟ ਏਟੀਐਮ ਬੈਂਕ ਦੀ ਕਾਪੀ ਹੈ ਨਹੀਂ ਆ, ਪਿੰਨ ਕੋਡ ਮੈਂ ਹੁਣ ਅਟੈਚ ਕਰਾਇਆ ਉਹਦੇ ਨਾਲ, ਉਹ ਵੀ ਚਲੋ ਕੋਈ ਮਸ਼ੀਨਰੀ ਅਗਲਾ ਕੋਈ ਚਾੜਦਾ ਜੇ ਕਿੱਦਾਂ, ਮੈਨੂੰ ਆਰਸੀ ਬਣਾਉਣੀ ਪੈਂਦੀ ਹੈ। ਨਾ ਮੇਰੇ ਕੋਲ ਇੰਨਾ ਟਾਈਮ ਘੁੰਮਣੇ ਦਾ, ਨਾ ਮੈਂ ਕੋਈ ਇੰਨੀਆਂ ਗੱਲਾਂ ਕਰਨ ਦਾ ਟਾਈਮ, ਨਾ ਮੈਂ ਕਿਤੇ ਅੱਜ ਤੱਕ ਡੇਰਿਓਂ ਬਾਹਰ ਹੀ ਰਿਹਾ ਰਾਤ, ਨਾ ਮੈਂ ਕਿਸੇ ਤੀਰਥ ਤੇ ਜਾਂਦਾ, ਮੈਂ ਨਾ ਕਿਸੇ ਤੋਂ। ਮੈਂ ਸਭ ਤੋਂ ਵੱਡਾ ਤੀਰਥ ਇਹਨੂੰ ਹੀ ਸਮਝਦਾ, ਸਭ ਤੋਂ ਵੱਡਾ ਸਥਾਨ ਇਹਨੂੰ ਸਮਝਦਾ। ਔਰ ਮੇਰੀ ਜ਼ਿੰਦਗੀ ਜਿੰਨਾ ਚਿਰ ਆ ਮੈਂ ਇੱਥੋਂ ਚੱਲ ਵੀ ਜਾਵਾਂ, ਮੇਰੇ ਤੇ ਕੋਈ ਦੁਆ ਵੀ ਹੋਵੇ, ਫਿਰ ਵੀ ਮੇਰੀ ਬਾਬਿਆਂ ਤੇ ਜਾਨ ਹਾਜ਼ਰ ਆ। ਜਿੰਨੇ ਜੋਗਾ ਹੈਗਾ, ਜੋ ਮੇਰੇ ਦਿਲ 'ਚ ਹੋਊਗਾ ਮੈਂ ਇੱਥੇ ਬਣਾਊਂਗਾ, ਜੋ ਮੇਰੇ ਦਿਲ 'ਚ ਹੋਊਗਾ ਮੈਂ ਇੱਥੇ ਪੈਸੇ ਲਾਊਂਗਾ। ਮੇਰੇ ਕੋਲ ਸਾਰੇ ਤਰ੍ਹਾਂ ਦੁਨੀਆ ਦੇ ਆਉਂਦੇ ਆ, ਨਿਹੰਗ ਬਾਬੇ ਵੀ ਆ ਕੇ ਰਹਿੰਦੇ ਆ, ਮੈਂ ਉਹਨਾਂ ਦੇ ਨਾਲ ਰਿਹਾ। ਸਾਰੇ ਤਰ੍ਹਾਂ ਦੀ ਦੁਨੀਆ ਆਉਂਦੀ, ਸੂਫੀ ਸੰਤ ਸਾਧ ਮਹੰਤ, ਮੈਂ ਇਹ ਨਹੀਂ ਕਹਿੰਦਾ, ਮੈਂ ਵੀ ਜਾਂਦਾ ਉਹਨਾਂ ਕੋਲ। ਪਰ ਇਹ ਆਵੇ ਅੱਜ ਤੱਕ ਮੇਰੇ ਅੱਧੇ ਬੋਲ ਤੇ ਉਹਨੇ ਮੇਰੇ ਤੇ ਜਾਨ ਕੀਤੀ, ਅੱਧੇ ਬੋਲ ਤੇ ਆਪਾਂ ਜਾਨ ਹਾਜ਼ਰ ਕਰ।